ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਿਸਾਨ ਏਕਤਾ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਿਸਾਨ ਏਕਤਾ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਿਸਾਨ ਏਕਤਾ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Allow me to show you something.
ਕਿਸਾਨ ਏਕਤਾ।
ਕੀ ਹਾਲ ਹੈ? ਠੀਕ ਠਾਕ ਲਾਓ ਮੜਾ ਇੱਕ ਚਾਹ ਪਾਇਆ ਤੁਹਾਨੂੰ, ਚਾਰ ਪੰਜ ਬੋਤਲਾਂ ਪੀ ਗਿਆ ਭਾਈ, ਬਹੁਤ ਨਜ਼ਾਰਾ ਵਿੱਚ। ਲਾਓ ਮਾੜਾ ਕਰਕੇ ਬੋਤਲ ਕਿਸਾਨਾਂ ਦੇ ਹੱਕਾਂ ਲਈ ਬੋਲੋ।
ਕਿਸਾਨ ਜਿਹੜਾ ਮੁਗਲਾਂ ਦੇ ਗੁਲਾਮ ਸੀ, ਉਦੋਂ ਜ਼ਿਮੀਂਦਾਰਾਂ ਨੂੰ ਗੁਲਾਮ ਬਣਾ ਕੇ ਰੱਖਿਆ ਜਾਂਦਾ ਸੀ। ਮਰਜ਼ੀ ਨਾਲ ਟੈਕਸ ਲਾਣੇ, ਮਰਜ਼ੀ ਨਾਲ ਉਹਨਾਂ ਕੋਲੋਂ ਅੰਨ ਖੋਹ ਲੈਣਾ, ਮਰਜ਼ੀ ਨਾਲ ਧੱਕਾ ਕਰਨਾ। ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲ ਕਰਕੇ ਇਹ ਕਾਨੂੰਨ ਖਤਮ ਕੀਤੇ ਤੇ ਜ਼ਿਮੀਂਦਾਰਾਂ ਨੂੰ ਹੱਕ ਦਿੱਤਾ ਕਿ ਜਿਹੜਾ ਜ਼ਿਮੀਂਦਾਰ ਜਿਹੜੀ ਜ਼ਮੀਨ ਵਾਹ ਰਿਹਾ ਉਹਦਾ ਹੱਕਦਾਰ ਹੋਏਗਾ। ਪਰ ਮੋਦੀ ਸਰਕਾਰ ਬਾਬਾ ਬੰਦਾ ਸਿੰਘ ਬਹਾਦਰ ਦੀ ਕੀਤੀ ਹੋਈ ਕੁਰਬਾਨੀ, ਦਿੱਤੀ ਹੋਈ ਦਾਤ ਨੂੰ ਇਹ ਵਾਪਸ ਖੋਹਣ ਦਾ ਯਤਨ ਕਰ ਰਿਹਾ ਹੈ। ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸੋ, ਤਕੜੇ ਹੋ ਜਾਓ ਤੇ ਇਹ ਜਿਹੜੇ ਮਾੜੇ ਕਾਨੂੰਨ ਫਿਰ ਲਾਗੂ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਦਿੱਤੇ ਹੱਕ ਖੋਹਣ ਦਾ ਯਤਨ ਕਰ ਰਹੇ ਨੇ, ਇਹ ਵਾਪਸ ਲਏ ਜਾਣ। ਮੈਂ ਹਿੰਦੁਸਤਾਨ ਸਰਕਾਰ ਦੀ ਹਿੰਦੁਸਤਾਨ ਸਰਕਾਰ ਨੂੰ ਇਹ ਗੱਲ ਕਹਾਂਗਾ ਕਿ ਜਿਹੜੇ ਤੁਸੀਂ ਕਾਲੇ ਕਾਨੂੰਨ ਬਣਾਏ ਨੇ, ਇਹ ਸਿਰਫ ਤੇ ਸਿਰਫ ਜ਼ਿਮੀਂਦਾਰਾਂ ਨੂੰ ਗੁਲਾਮ ਬਣਾ ਲਈ ਨੇ। ਪਰ ਯਾਦ ਰੱਖਿਓ, ਹਿੰਦੁਸਤਾਨ ਦੇ ਜ਼ਿਮੀਂਦਾਰ ਕਦੇ ਗੁਲਾਮੀ ਨਹੀਂ ਸਹਿ ਸਕਣਗੇ। ਇਹ ਮਰ ਤੇ ਜਾਣਗੇ, ਮਿਟ ਤੇ ਜਾਣਗੇ, ਪਰ ਗੁਲਾਮੀ ਨਹੀਂ ਕਦੇ ਬਰਦਾਸ਼ਤ ਕਰਨਗੇ। ਤੋ ਅਸੀਂ ਸਾਰੇ ਉਹਨਾਂ ਜ਼ਿਮੀਂਦਾਰਾਂ ਦੇ ਨਾਲ ਆ ਜਿਹੜੇ ਪੇਸ਼ੈਂਸ ਵਿਖਾ ਰਹੇ ਨੇ, ਪੀਸਫੁਲ ਪ੍ਰੋਟੈਸਟ ਕਰ ਰਹੇ ਨੇ। ਅਸੀਂ ਸਾਰੇ ਉਹਨਾਂ ਦੇ ਨਾਲ ਆ, ਸਪੋਰਟ ਕਰਦੇ ਆ। ਅੱਜ ਨਿਊਯਾਰਕ ਦੀਆਂ ਸੰਗਤਾਂ, ਟਰਾਈ ਸਟੇਟ ਦੇ ਗੁਰਦੁਆਰੇ ਪ੍ਰਬੰਧਕ ਕਮੇਟੀਆਂ, ਸੰਗਤਾਂ ਦੇ ਸਹਿਯੋਗ ਨਾਲ ਇੰਡੀਅਨ ਐਮਬੈਸੀ ਦੇ ਸਾਹਮਣੇ ਮਨਹਟਨ ਦੇ ਵਿੱਚ ਬਹੁਤ ਭਾਰੀ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਆ ਸਾਰੀਆਂ ਸੰਗਤਾਂ ਉਹਨਾਂ ਦੇ ਨਾਲ ਖੜੀਆਂ ਨੇ। ਉਹਨਾਂ ਜ਼ਿਮੀਂਦਾਰਾਂ ਨੂੰ ਅਹਿਸਾਸ ਹੋਣਾ ਚਾਹੀਦਾ ਹੈ, ਤੁਸੀਂ ਇਕੱਲੇ ਨਹੀਂ, ਅਸੀਂ ਸਾਰੇ ਉਹਨਾਂ ਦੇ ਨਾਲ ਆ। ਮੋਦੀ ਸਰਕਾਰ, ਮੋਦੀ ਸਰਕਾਰ, No farmer, no farmer, no farmer. We want justice, we want justice, we want justice. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪੰਜਾਬੀ ਭਾਈਚਾਰੇ ਨੂੰ ਸਮਝਦੇ, ਦੁੱਖ ਨੂੰ ਸਮਝਦੇ ਹੋਏ ਜੋ ਮੋਦੀ ਨੇ ਕਾਲੇ ਕਾਨੂੰਨ ਲਿਆਂਦੇ ਨੇ, ਉਹ ਕਾਲੇ ਕਾਨੂੰਨ ਸਿਰਫ ਖੇਤੀ ਨੂੰ ਸੰਬੰਧਿਤ ਨਹੀਂ ਗੇ। ਜਿੰਨੇ ਵੀ ਪੰਜਾਬ ਦਾ ਤਬਕਾ, ਜਿੰਨੇ ਵੀ ਹੋਰ ਸਾਡਾ ਗਰੀਬ ਤਬਕਾ, ਇਹ ਇੰਡੀਆ ਦੇ ਵਿੱਚ ਦੋਵੇਂ ਤਬਕੇ ਅਮੀਰੀ ਜਾਂ ਗਰੀਬੀ ਰਹਿਣੀ ਚਾਹੁੰਦਾ, ਸਾਡੇ ਮਿਡਲ ਤਬਕੇ ਨੂੰ ਖਤਮ ਕਰਨਾ ਚਾਹੁੰਦਾ। ਅਸੀਂ ਕਿਸਾਨਾਂ ਮਜ਼ਦੂਰਾਂ ਦੇ ਹੱਕ 'ਚ ਇੱਥੇ ਆਏ ਆ, ਆਪਣਾ ਮੰਗ ਪੱਤਰ ਦੇਣ ਆਏ ਆ ਇੰਡੀਅਨ ਕੌਂਸਲੇਟ ਕੋਲ। ਸਾਰੇ ਸਾਡੇ ਸਾਰੀ ਕਮਿਊਨਿਟੀ ਸਾਡੀ ਇੱਥੇ ਇਕੱਠੇ ਹੋ ਕੇ ਆਈ ਆ। ਯੰਗ ਜਨਰੇਸ਼ਨ ਆਏ ਨੇ, ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਆਈਆਂ ਨੇ, ਗੁਰਦੁਆਰਾ ਸਾਹਿਬ ਦੇ ਪ੍ਰਚਾਰਕ ਆਏ ਨੇ, ਪਹੁੰਚੇ ਨੇ। ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਜੋ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ, ਆਪਣੀ ਹਾਜ਼ਰੀ ਲਵਾਈ ਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਅਸੀਂ ਨਾਅਰੇ ਲਾਉਣਾ ਇੱਥੇ ਆਏ ਆ। ਕਿਸਾਨ ਮਜ਼ਦੂਰ ਜਿੰਦਾ ਰਹੇਗਾ ਤਾਂ ਅਸੀਂ ਜਿੰਦੇ ਰਹਾਂਗੇ। ਸਾਡੀ ਗੁਰੂਆਂ ਪੀਰਾਂ ਦੀ ਧਰਤੀ ਆ ਉਹ, ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਬਖਸ਼ੀਆਂ ਜਾਇਦਾਦਾਂ ਨੇ ਉਹ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਾਂਗੂ ਰਾਜ ਚਾਹੁੰਦੇ ਹਾਂ ਅਸੀਂ, ਕਿਸੇ ਨਾਲ ਵਿਤਕਰਾ ਨਹੀਂ। ਅਸੀਂ ਉਹ ਰਾਜ ਚਾਹੁੰਦੇ ਹਾਂ, ਨਾ ਕਿ ਜੋ ਸਰਮਾਏਦਾਰੀ ਰਾਜ ਆ ਚਾਰ ਕੁ ਫੈਮਲੀਆਂ ਨੂੰ। ਜਿਵੇਂ ਕਿ ਇੱਕ ਮੰਤਰੀ ਤੋਂ ਵੀ ਕਿਹਾ ਗਿਆ ਕਿ ਅੰਬਾਨੀ ਅਡਾਨੀ ਦੀ ਗੱਲ ਮੰਨਾਂ ਕਿ ਤੁਹਾਡੀ ਗੱਲ ਮੰਨਾਂ, ਕਿਸਾਨਾਂ ਨੂੰ ਕਿਹਾ ਗਿਆ, ਉਹਦੇ ਮੂੰਹ ਚੋਂ ਨਿਕਲ ਗਿਆ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਜੋ ਇੱਥੇ ਪਹੁੰਚੇ। ਖਾਲਸਾ ਵਾਹਿਗੁਰੂ ਜੀ ਕੀ ਜਿੰਦਾਬਾਦ, ਜਿੰਦਾਬਾਦ।
ਕਿਸਾਨ ਯੂਨੀਅਨ No food,
No farmer, no food, no farmer, no food, no farmer, no food, no food, no food, no food.